ਹੈਲੋ ਦੋਸਤੋ, ਇੱਕ ਜ਼ਰੂਰੀ ਗੱਲ ਕਰਨੀ ਸੀ ਪੰਜਾਬ ਬਾਰੇ, ਬਈਆਂ ਬਾਰੇ। ਜੇ ਇਸ ਤਰ੍ਹਾਂ ਹੀ ਗਲਤ ਅਨਸਰ, ਮਤਲਬ ਬਈਏ ਆਉਂਦੇ ਰਹੇ ਪੰਜਾਬ 'ਚ, ਇੱਕ ਦਿਨ ਬਈਆਂ ਦਾ ਰਾਜ ਬੁਰਾ ਹੋ ਜੂ। ਅਸਲ ਵਿੱਚ ਹੋ ਚੁੱਕਾ। ਜੇ ਪੰਜਾਬੀ ਨਾ ਬੋਲੇ ਤੇ ਘਰਾਂ ਤੱਕ ਆਉਣਗੇ ਤੇ ਘਰਾਂ ਤੱਕ ਆਈ ਵੀ ਜਾਂਦੇ ਆ। ਤੇ ਰੀਸੈਂਟਲੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਇੱਕ ਜਵਾਕ ਨਾਲ ਬਲਾਤਕਾਰ ਕੀਤਾ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਹੁਤ ਦੁਖਦਾਈ ਘਟਨਾ ਸੀ, ਨਿਚੋੜ ਕੇ ਰੱਖ ਦਿੱਤਾ। ਤੇ ਇਸੇ ਤਰ੍ਹਾਂ ਇੱਕ ਹਿਟਲਰ ਦੀ ਵੀ ਕਹਾਣੀ ਜੁੜੀ ਹੈ। ਹਿਟਲ ਹਿਟਲਰ ਨੂੰ ਵੀ ਪਤਾ ਸੀ ਯਹੂਦੀਆਂ ਬਾਰੇ, ਹਿਟਲਰ ਨੂੰ ਵੀ ਪਤਾ ਸੀ ਯਹੂਦੀ ਇੰਨੇ ਅੱਛੇ ਨਹੀਂ, ਤੇ ਹਿਟਲਰ ਨੇ ਯਹੂਦੀਆਂ ਦਾ ਕਤਲ ਕਰਨਾ ਸਟਾਰਟ ਕਰ ਦਿੱਤਾ ਸੀ। ਉਸੇ ਟਾਈਮ ਹੀ ਜਿਹੜਾ ਅੱਜ ਕੱਲ੍ਹ ਇਜ਼ਰਾਈਲ ਕਹਾਉਂਦਾ, ਉੱਥੇ ਫਲਸਤੀਨ ਸੀ ਤੇ ਉੱਥੇ ਜਾ ਕੇ ਵਸ ਗਏ ਸੀ ਤੇ ਹੌਲੀ ਹੌਲੀ ਆਪਣੀ ਪਾਪੂਲੇਸ਼ਨ ਵਧਾਈ, ਜਿਸ ਕਰਕੇ ਫਲਸਤੀਨੀਆਂ ਨੂੰ ਨੁਕਸਾਨ ਕਰਨਾ ਹੌਲੀ ਹੌਲੀ ਸਟਾਰਟ ਕਰ ਦਿੱਤਾ, ਜਿ ਜਿਸ ਕਾਰਨ ਫਲਸਤੀਨ ਘੱਟ ਗਏ ਤੇ ਯਹੂਦੀਆਂ ਨੇ ਕਬਜ਼ਾ ਕਰ ਲਿਆ। ਉਸੇ ਤਰ੍ਹਾਂ ਹੀ ਪੰਜਾਬ ਦਾ ਹਾਲ ਹੋਣਾ। ਤਾਂ ਹੀ ਇਹ ਸਰਕਾਰਾਂ ਚਾਹੁੰਦੀਆਂ ਕਿ ਇੱਥੇ ਹੋਰ ਬਾਹਰਲੀ ਸੂਬਿਆਂ ਤੋਂ ਲਿਆ ਕੇ ਵਸਾਏ ਜਾਣ, ਜੋ ਜਿਵੇਂ ਗੈਂਗਸਟਰ ਨਾਲ ਰਿਲੇਟਡ ਲੋਕ ਆ, ਉਹ ਜਿਹੇ ਉੱਥੇ ਵਸਾਏ ਜਾਂਦੇ ਆ। ਤਾਂ ਕਰਕੇ ਸੋ ਆਪਾਂ ਨੂੰ ਇਕੱਠੇ ਹੋ ਕੇ ਬੇਸ਼ੱਕ ਕਿਵੇਂ ਵੀ ਆ, ਯੂਟਿਊਬ ਦਾ ਮਤਲਬ ਮਤਲਬ ਯੂਟਿਊਬ 'ਤੇ ਵੀਡੀਓ ਪਾਓ ਅਤੇ ਆਪਸ ਵਿੱਚ ਵੀ ਇਕੱਠੇ ਕਰੋ ਅਤੇ ਲੋਕਾਂ ਨੂੰ ਅਵੇਅਰ ਕਰੋ। ਅਤੇ ਪੰ ਪਿੰਡਾਂ ਵਿੱਚ ਜਿਵੇਂ ਅੱਜ ਕੱਲ੍ਹ ਬਣੀ ਜਾਂਦੀਆਂ, ਇਹਨਾਂ ਖਿਲਾਫ ਮੋਰਚੇ ਲੱਗੀ ਜਾਂਦੇ ਪਿੰਡਾਂ ਵਿੱਚ, ਇਹਨਾਂ ਨੂੰ ਬਾਹਰ ਕੱਢੋ, ਆਧਾਰ ਕਾਰਡ ਨਾ ਬਣਾਓ, ਕੋਈ ਪਿੰਡ 'ਚ ਕੋਈ ਅਹੁਦੇ 'ਤੇ ਉੱਠਣ ਨਾ ਦਿਓ ਬਈਆਂ ਨੂੰ, ਕਿਉਂ ਇਹ ਨੁਕਸਾਨਦੇਹ ਆ। ਸੋ ਮੈਂ ਤਾਂ ਇਹੀ ਗੁਜ਼ਾਰਿਸ਼ ਕਰਦਾ, ਆਪਾਂ ਸਭ ਇਕੱਠੇ ਹੋਈਏ, ਏਕਤਾ ਜਿੰਦਾਬਾਦ, ਆਪਾਂ ਜਿੰਦਾਬਾਦ ਰਹਾਂਗੇ ਤੇ ਜਿੰਦਾਬਾਦ ਰੱਖਾਂਗੇ ਪੰਜਾਬ ਨੂੰ। ਸੋ ਗਾਹਾਂ ਸ਼ੇਅਰ ਕਰਿਓ ਵੀਡੀਓ ਨੂੰ ਤਾਂ ਕਿ ਆਪਣੇ ਪੰਜਾਬੀ ਇਕੱਠੇ ਹੋ ਜਾਣ। ਬਹੁਤ।